"ਪਿੰਡ ਵਾਲਾ ਸਕੂਲ" ਅਸੀਂ ਫਿਲਮ ਕੀਤੀ ਹੈ ਜੀ, ਬੜਾ ਖੂਬਸੂਰਤ ਵਿਸ਼ਾ ਹੈ। ਜਿਵੇਂ ਕਹਿ ਲਓ ਕਿ ਜਿਹੜੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ, ਉਹਨਾਂ ਨੂੰ ਕੀ ਕੀ ਸਮੱਸਿਆਵਾਂ ਪੇਸ਼ ਆਉਂਦੀਆਂ ਨੇ। ਜਿਵੇਂ ਬਹੁਤ ਸਾਰੇ ਮੁੱਦੇ ਨੇ ਇੱਦਾਂ ਦੇ ਪੰਜਾਬ ਦੇ ਜਿਹੜੇ ਸਿਨੇਮੇ 'ਚ ਸ਼ੂਟ ਹੋਣੇ ਚਾਹੀਦੇ ਨੇ, ਫਿਲਮਾਂ ਬਣਨੀਆਂ ਚਾਹੀਦੀਆਂ ਜਿਨ੍ਹਾਂ ਤੇ। ਸੋ ਉਹਨਾਂ 'ਚੋਂ ਅਸੀਂ ਇੱਕ ਉਪਰਾਲਾ ਕੀਤਾ ਹੈ, "ਪਿੰਡ ਵਾਲਾ ਸਕੂਲ" ਫਿਲਮ ਬਣਾ ਕੇ। ਸੋ ਮੈਨੂੰ ਲੱਗਦਾ ਕਿ ਵੀ ਬੜੀ ਖੂਬਸੂਰਤ ਫਿਲਮ ਬਣੀ ਹੈ ਤੇ ਬਸ ਆਸ਼ੀਰਵਾਦ ਲੈਣ ਆਏ ਹਾਂ ਅੱਜ ਦਰਬਾਰ ਸਾਹਿਬ। 3 ਤਰੀਕ ਨੂੰ, 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਇਹ ਫਿਲਮ।
ਅਸੀਂ ਫਿਲਮ ਸ਼ੂਟ ਕੀਤੀ ਹੈ "ਪਿੰਡ ਵਾਲਾ ਸਕੂਲ" ਤੇ ਬਸ ਉਹਦੀ ਪ੍ਰਮੋਸ਼ਨ ਸ਼ੁਰੂ ਕੀਤੀ ਹੈ ਤੇ ਬਾਬਾ ਜੀ ਦੀ ਮੱਥਾ ਟੇਕਣ ਆਏ ਆਂ ਤਾਂ ਕਿ ਸਾਡੀ ਫਿਲਮ ਬਹੁਤ ਵਧੀਆ ਕਰੇ। ਐਂਡ ਇੱਕ ਬਹੁਤ ਸੋਹਣੇ ਵਿਸ਼ੇ ਤੇ ਅਸੀਂ ਫਿਲਮ ਬਣਾਈ ਹੈ, ਐਦਾਂ ਦਾ ਵਿਸ਼ਾ ਜੋ ਪਹਿਲਾਂ ਕਦੀ ਕਿਸੇ ਨੇ ਚੁੱਕਿਆ ਨਹੀਂ ਹੈ ਤੇ ਇੱਕ ਜਿੰਮਾ ਅਸੀਂ ਚੁੱਕਿਆ ਕਿ ਅਸੀਂ ਇਹ ਵਿਸ਼ੇ ਬਾਰੇ ਗੱਲ ਕਰੀਏ, ਪਿੰਡ ਵਾਲੇ ਸਕੂਲਾਂ ਦੀ ਜਿਹੜੀ ਪ੍ਰੋਬਲਮਸ ਹੈ ਉਹਦੇ ਬਾਰੇ ਗੱਲ ਕਰੀਏ। ਤੇ 3 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਤੁਸੀਂ ਜ਼ਰੂਰ ਜਾ ਕੇ ਵੇਖ ਕੇ ਆਣਾ ਸਿਨੇਮਾ ਘਰਾਂ 'ਚ।
"ਪਿੰਡ ਵਾਲਾ ਸਕੂਲ" ਅਸੀਂ ਫਿਲਮ ਕੀਤੀ ਹੈ ਜੀ, ਬੜਾ ਖੂਬਸੂਰਤ ਵਿਸ਼ਾ ਹੈ। ਜਿਵੇਂ ਕਹਿ ਲਓ ਕਿ ਜਿਹੜੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ, ਉਹਨਾਂ ਨੂੰ ਕੀ ਕੀ ਸਮੱਸਿਆਵਾਂ ਪੇਸ਼ ਆਉਂਦੀਆਂ ਨੇ। ਜਿਵੇਂ ਬਹੁਤ ਸਾਰੇ ਮੁੱਦੇ ਨੇ ਇੱਦਾਂ ਦੇ ਪੰਜਾਬ ਦੇ ਜਿਹੜੇ ਸਿਨੇਮੇ 'ਚ ਸ਼ੂਟ ਹੋਣੇ ਚਾਹੀਦੇ ਨੇ, ਫਿਲਮਾਂ ਬਣਨੀਆਂ ਚਾਹੀਦੀਆਂ ਜਿਨ੍ਹਾਂ ਤੇ। ਸੋ ਉਹਨਾਂ 'ਚੋਂ ਅਸੀਂ ਇੱਕ ਉਪਰਾਲਾ ਕੀਤਾ ਹੈ, "ਪਿੰਡ ਵਾਲਾ ਸਕੂਲ" ਫਿਲਮ ਬਣਾ ਕੇ। ਸੋ ਮੈਨੂੰ ਲੱਗਦਾ ਕਿ ਵੀ ਬੜੀ ਖੂਬਸੂਰਤ ਫਿਲਮ ਬਣੀ ਹੈ ਤੇ ਬਸ ਆਸ਼ੀਰਵਾਦ ਲੈਣ ਆਏ ਹਾਂ ਅੱਜ ਦਰਬਾਰ ਸਾਹਿਬ। 3 ਤਰੀਕ ਨੂੰ, 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਇਹ ਫਿਲਮ।
ਅਸੀਂ ਫਿਲਮ ਸ਼ੂਟ ਕੀਤੀ ਹੈ "ਪਿੰਡ ਵਾਲਾ ਸਕੂਲ" ਤੇ ਬਸ ਉਹਦੀ ਪ੍ਰਮੋਸ਼ਨ ਸ਼ੁਰੂ ਕੀਤੀ ਹੈ ਤੇ ਬਾਬਾ ਜੀ ਦੀ ਮੱਥਾ ਟੇਕਣ ਆਏ ਆਂ ਤਾਂ ਕਿ ਸਾਡੀ ਫਿਲਮ ਬਹੁਤ ਵਧੀਆ ਕਰੇ। ਐਂਡ ਇੱਕ ਬਹੁਤ ਸੋਹਣੇ ਵਿਸ਼ੇ ਤੇ ਅਸੀਂ ਫਿਲਮ ਬਣਾਈ ਹੈ, ਐਦਾਂ ਦਾ ਵਿਸ਼ਾ ਜੋ ਪਹਿਲਾਂ ਕਦੀ ਕਿਸੇ ਨੇ ਚੁੱਕਿਆ ਨਹੀਂ ਹੈ ਤੇ ਇੱਕ ਜਿੰਮਾ ਅਸੀਂ ਚੁੱਕਿਆ ਕਿ ਅਸੀਂ ਇਹ ਵਿਸ਼ੇ ਬਾਰੇ ਗੱਲ ਕਰੀਏ, ਪਿੰਡ ਵਾਲੇ ਸਕੂਲਾਂ ਦੀ ਜਿਹੜੀ ਪ੍ਰੋਬਲਮਸ ਹੈ ਉਹਦੇ ਬਾਰੇ ਗੱਲ ਕਰੀਏ। ਤੇ 3 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਤੁਸੀਂ ਜ਼ਰੂਰ ਜਾ ਕੇ ਵੇਖ ਕੇ ਆਣਾ ਸਿਨੇਮਾ ਘਰਾਂ 'ਚ।
ਪਿੰਡ ਵਾਲਾ ਸਕੂਲ ਅਸੀਂ ਫਿਲਮ ਕੀਤੀ ਹੈ ਜੀ, ਬੜਾ ਖੂਬਸੂਰਤ ਵਿਸ਼ਾ ਹੈ। ਜਿਵੇਂ ਕਹਿ ਲਓ ਕਿ ਜਿਹੜੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ, ਉਹਨਾਂ ਨੂੰ ਕੀ ਕੀ ਸਮੱਸਿਆਵਾਂ ਪੇਸ਼ ਆਉਂਦੀਆਂ ਨੇ। ਜਿਵੇਂ ਬਹੁਤ ਸਾਰੇ ਮੁੱਦੇ ਨੇ ਇੱਦਾਂ ਦੇ ਪੰਜਾਬ ਦੇ ਜਿਹੜੇ ਸਿਨੇਮੇ 'ਚ ਸ਼ੂਟ ਹੋਣੇ ਚਾਹੀਦੇ ਨੇ, ਫਿਲਮਾਂ ਬਣਨੀਆਂ ਚਾਹੀਦੀਆਂ ਜਿਨ੍ਹਾਂ ਤੇ। ਸੋ ਉਹਨਾਂ 'ਚੋਂ ਅਸੀਂ ਇੱਕ ਉਪਰਾਲਾ ਕੀਤਾ ਹੈ, ਪਿੰਡ ਵਾਲਾ ਸਕੂਲ ਫਿਲਮ ਬਣਾ ਕੇ। ਸੋ ਮੈਨੂੰ ਲੱਗਦਾ ਕਿ ਵੀ ਬੜੀ ਖੂਬਸੂਰਤ ਫਿਲਮ ਬਣੀ ਹੈ ਤੇ ਬਸ ਆਸ਼ੀਰਵਾਦ ਲੈਣ ਆਏ ਹਾਂ ਅੱਜ ਦਰਬਾਰ ਸਾਹਿਬ। 3 ਤਰੀਕ ਨੂੰ, 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਇਹ ਫਿਲਮ।
ਅਸੀਂ ਫਿਲਮ ਸ਼ੂਟ ਕੀਤੀ ਹੈ ਪਿੰਡ ਵਾਲਾ ਸਕੂਲ ਤੇ ਬਸ ਉਹਦੀ ਪ੍ਰਮੋਸ਼ਨ ਸ਼ੁਰੂ ਕੀਤੀ ਹੈ ਤੇ ਬਾਬਾ ਜੀ ਦੀ ਮੱਥਾ ਟੇਕਣ ਆਏ ਆਂ ਤਾਂ ਕਿ ਸਾਡੀ ਫਿਲਮ ਬਹੁਤ ਵਧੀਆ ਕਰੇ। ਐਂਡ ਇੱਕ ਬਹੁਤ ਸੋਹਣੇ ਵਿਸ਼ੇ ਤੇ ਅਸੀਂ ਫਿਲਮ ਬਣਾਈ ਹੈ, ਐਦਾਂ ਦਾ ਵਿਸ਼ਾ ਜੋ ਪਹਿਲਾਂ ਕਦੀ ਕਿਸੇ ਨੇ ਚੁੱਕਿਆ ਨਹੀਂ ਹੈ ਤੇ ਇੱਕ ਜਿੰਮਾ ਅਸੀਂ ਚੁੱਕਿਆ ਕਿ ਅਸੀਂ ਇਹ ਵਿਸ਼ੇ ਬਾਰੇ ਗੱਲ ਕਰੀਏ, ਪਿੰਡ ਵਾਲੇ ਸਕੂਲਾਂ ਦੀ ਜਿਹੜੀ ਪ੍ਰੋਬਲਮਸ ਹੈ ਉਹਦੇ ਬਾਰੇ ਗੱਲ ਕਰੀਏ। ਤੇ 3 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਤੁਸੀਂ ਜ਼ਰੂਰ ਜਾ ਕੇ ਵੇਖ ਕੇ ਆਣਾ ਸਿਨੇਮਾ ਘਰਾਂ 'ਚ।